ਦੋਸਤੋ, ਸਤਿ ਸ੍ਰੀ ਅਕਾਲ। ਅੱਜ ਸੱਤ ਜਨਵਰੀ ਦੋ ਹਜ਼ਾਰ ਪੱਚੀ ਦਾ ਦਿਨ ਹੈ ਮਿੱਤਰੋ। ਪੰਜਾਬ ਸਰਕਾਰ ਨੇ ਛੁੱਟੀਆਂ ਵਧਾ ਦਿੱਤੀਆਂ ਸਨ ਤੇ ਅੱਜ ਉਹ ਛੁੱਟੀਆਂ ਵਧੀਆਂ ਹੋਈਆਂ ਦੇ ਵਿੱਚੋਂ ਲਾਸਟ ਛੁੱਟੀ ਹੈ, ਮਤਲਬ ਕੱਲ੍ਹ ਅੱਠ ਤਰੀਕ ਨੂੰ ਰੀਓਪਨਿੰਗ ਸਕੂਲ ਹੋਣਗੇ। ਕਰੋਨਾ ਦੇ ਵਿੱਚ ਨਾ ਪਹਿਲਾਂ ਤਾਂ ਕਰੋਨਾ ਲਿਆਂਦਾ ਗਿਆ ਲੋਕਾਂ ਨੂੰ ਵਿਹਲੇ ਕਰਨ ਵਾਸਤੇ, ਫਿਰ ਸਕੂਲ ਬੰਦ ਕਰੇ। ਸਕੂਲ ਬੰਦ ਕਰੇ ਤਾਂ ਤੁਹਾਡੇ ਬੱਚਿਆਂ ਨੇ ਮੋਬਾਈਲ ਲੈ ਕੇ ਆਉਣ ਵਾਸਤੇ, ਕਿਉਂਕਿ ਔਨਲਾਈਨ ਕਲਾਸਿਸ ਲੱਗਣ ਲੱਗ ਪਈਆਂ, ਔਨਲਾਈਨ ਪੜ੍ਹਾਈ ਹੋਣ ਲੱਗ ਪਈ ਅਤੇ ਬੱਚੇ ਕਹਿੰਦੇ ਸਾਨੂੰ ਮੋਬਾਈਲ ਲੈ ਕੇ ਦਿਓ। ਹਰ ਇੱਕ ਬੰਦੇ ਨੇ ਢਿੱਡ ਪੇਟ ਬੰਨ੍ਹ ਕੇ ਅਤੇ ਮੋਬਾਈਲ ਲੈ ਕੇ ਆਂਦਾ, ਟੱਚ ਮੋਬਾਈਲ। ਜਦੋਂ ਫੋਨ ਲੈ ਕੇ ਆਂਦਾ ਮਿੱਤਰੋ, ਤਾਂ ਫਿਰ ਉਹਨੂੰ ਰੀਚਾਰਜ ਵੀ ਕਰਾਉਣਾ। ਸਭ ਤੋਂ ਵੱਡਾ ਨੁਕਸਾਨ ਤੁਹਾਡੇ ਬੱਚੇ ਦੀ ਜ਼ਿੰਦਗੀ 'ਚ ਅੱਜ ਦਾ ਦਿਨ, ਮਤਲਬ ਜਿਹੜਾ ਲੰਘ ਗਿਆ ਯਾਰ, ਉਹ ਦੂਜੀ ਵਾਰ ਨਹੀਂ ਆਉਣਾ। ਅਤੇ ਜੇ ਉਹ ਘਰੇ 'ਚ ਉਹਨਾਂ ਦਾ ਘਰੇ ਉਹਨਾਂ ਦਾ ਗਲੀ 'ਚ ਤੁਰੇ ਫਿਰਦਿਆਂ ਦਾ, ਭੱਜਦਿਆਂ ਦਾ, ਨੱਠਦਿਆਂ ਦਾ, ਵਿਹਲਿਆਂ ਦਾ, ਪੜ੍ਹਾਈ ਤੋਂ ਸੱਖਣਿਆਂ ਦਾ ਦਿਨ ਜਿਹੜਾ ਉਹਨਾਂ ਦਾ ਖਰਾਬ ਹੋ ਗਿਆ, ਫਜ਼ੂਲ ਲੰਘ ਗਿਆ, ਉਹਦਾ ਕੌਣ ਜ਼ਿੰਮੇਵਾਰ ਹੈ? ਕੋਈ ਨਹੀਂ ਨਾ। ਇਹੀ ਗੱਲ ਹੈ ਮਿੱਤਰੋ, ਜਿਹੜਾ ਕਰੋਨਾ ਸੀ ਨਾ, ਇਹ ਬਹੁਤ ਜਾਣੀ ਕਿ ਵੱਡੇ ਸਿਰ ਦੀ, ਵੱਡੇ ਦਿਮਾਗ ਦੀ ਕਾਢ ਸੀ। ਕਿੰਨੀਏ ਕਿੰਨੇ ਲੋਕ ਵਿਚਾਰੇ ਮਾਰੇ ਗਏ, ਕਿੰਨਿਆਂ ਦੀਆਂ ਜ਼ਿੰਦਗੀਆਂ ਗਈਆਂ, ਕਿੰਨੇ ਕਾਰੋਬਾਰ ਜਿਹੜੇ ਤਬਾਹ ਹੋ ਗਏ। ਮੌਲਾਂ ਵਾਲੇ, ਵੱਡੇ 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 ਰੈਸਟੋਰੈਂਟਾਂ ਵਾਲੇ ਲੋਕ ਸਾਰੇ ਰੋਡ 'ਤੇ ਆ ਗਏ ਅਤੇ ਅੱਜ ਤੱਕ ਵੀ ਰੋਡ 'ਤੇ ਉਹ ਆਪਦੀ ਲੜਾਈ ਲੜ ਰਹੇ ਆ। ਜਿਹੜਾ ਉਹਨਾਂ ਨੇ ਪੈਸਾ ਕਿਸੇ ਨੇ ਚੱਕਿਆ ਸੀ ਕ੍ਰੈਡਿਟ ਕਾਰਡ 'ਚੋਂ, ਸਭ ਕੁਝ ਖਤਮ ਹੋ ਗਿਆ। ਇੱਕ ਤਾਂ ਉਹਨਾਂ ਨੂੰ ਬੈਂਕ ਹੁਣ ਇੱਕ ਰੁਪਈਆ ਨਹੀਂ ਦਿੰਦਾ ਕਿਉਂਕਿ ਰਿਕਾਰਡ ਖਰਾਬ ਹੋ ਗਿਆ। ਦੂਜਾ ਜ਼ਿੰਦਗੀ 'ਤੇ ਸਾਰਾ ਦਿਨ ਸਟਰੈਸ ਵਿੱਚ ਰਹਿਣਾ, ਸਾਰਾ ਦਿਨ ਟੈਨਸ਼ਨ, ਉਹ ਸਾਰੀ ਕਰੋਨਾ ਦੀ ਕਾਢ ਸੀ। ਅਤੇ ਲੋਕ ਛੁੱਟੀਆਂ ਵੱਧ ਗਈਆਂ ਅਤੇ ਲੋਕਾਂ ਨੇ ਚੁੱਪ ਕਰਕੇ ਤਾੜੀ ਮਾਰੀ, ਵਾਹ ਬਈ ਵਾਹ, ਛੁੱਟੀਆਂ ਵੱਧ ਗਈਆਂ। ਜਿਹੜੇ ਬੱਚੇ ਹੁੰਦੇ ਆ ਨਾ ਮਿੱਤਰੋ, ਬੱਚੇ ਦੀ ਡੈਫੀਨੇਸ਼ਨ ਕੀ ਹੈ? ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ ਤੋਂ ਬਚਿਆ ਹੋਇਆ, ਉਹਨੂੰ ਕਹਿੰਦੇ ਆ ਬੱਚਾ।
ਬੱਚੇ ਤਾਂ ਬੇਫਿਕਰੀ ਦਾ ਦੂਜਾ ਨਾਮ ਬੱਚਾ ਹੈ। ਬੱਚਿਆਂ ਨੂੰ ਤਾਂ ਇਹ ਪਤਾ ਹੀ ਨਹੀਂ। ਜਦੋਂ ਉਹਨਾਂ ਦੀ ਉਮਰ ਵੀਹ ਤੋਂ ਪੱਚੀ ਤੋਂ ਪਲੱਸ ਹੋਣੀ ਆ, ਉਦੋਂ ਉਹਨਾਂ ਨੂੰ ਪਤਾ ਲੱਗਣਾ ਵੀ ਯਾਰ ਚੰਗਾ ਹੁੰਦਾ ਜੇ ਪੜ੍ਹ ਲੈਂਦੇ। ਫਿਰ ਉਹ ਯਾਦ ਕਰਿਆ ਕਰਨਗੇ ਕਿ ਕਰੋਨਾ ਆਇਆ ਸੀ ਜਿਹੜਾ ਸਾਡੇ ਜੋੜਾਂ 'ਚ ਬਹਿ ਗਿਆ। ਜਦੋਂ ਛੁੱਟੀਆਂ ਵੱਧਦੀਆਂ ਨਾ ਓਏ ਲੋਕੋ, ਉਦੋਂ ਰੌਲਾ ਪਾਇਆ ਕਰੋ, ਆਪੋ ਆਪਣੀਆਂ ਸੋਸ਼ਲ ਸਾਈਟਾਂ 'ਤੇ ਵੀਡੀਓ ਪਾਇਆ ਕਰੋ। ਨਾ ਤਾਂ ਛੇਕੜ ਮਾੜੀ ਮੋਟੀ ਵੀਡੀਓ ਬਣਾ ਕੇ ਕਿਸੇ ਆਪਣੇ WhatsApp ਦੇ ਗਰੁੱਪ ਬਣੇ ਹੁੰਦੇ ਆ ਪਿੰਡਾਂ 'ਚ, ਸ਼ਹਿਰਾਂ 'ਚ, ਉਹਨਾਂ ਗਰੁੱਪਾਂ 'ਚ ਹੀ ਪਾ ਦਿਆ ਕਰੋ। ਉਹ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਸ਼ੇਅਰ ਹੁੰਦੀ ਜਾਂਦੀ ਹੈ। ਤਾਂ ਮਿੱਤਰੋ, ਜ ਮੇਰੇ ਕਹਿਣ ਦਾ ਮੀਨਿੰਗ ਇਹ ਹੈ ਕਿ ਪਹਿਲਾਂ ਕਰੋਨਾ ਨੇ ਲੋਕਾਂ ਦੇ ਕਾਰੋਬਾਰਾਂ ਦਾ ਨੁਕਸਾਨ ਤਾਂ ਕਰਿਆ ਹੀ ਕਰਿਆ ਅਤੇ ਬੱਚਿਆਂ ਨੂੰ ਬਣਾ ਤਾ ਢੱਗੇ। ਚੰਗੇ ਚੰਗੇ ਸਕੂਲਾਂ 'ਚ ਪੜ੍ਹਦੇ ਹੋਏ ਬੱਚੇ ਘਰੇ ਫਿਰਦੇ ਬਿਲਕੁਲ ਨਲਾਇਕ ਹੋ ਗਏ। ਨੰਬਰ ਦੋ, ਟਿਊਸ਼ਨ। ਜੇ ਤੁਸੀਂ ਸਕੂਲ 'ਚ ਯਾਰ ਵੀਹ ਤੋਂ ਤੀਹ ਹਜ਼ਾਰ, ਚਾਲੀ ਪੰਜਾਹ ਹਜ਼ਾਰ, ਕਈ ਸਕੂਲਾਂ ਦਾ ਮੈਂ ਸੁਣਿਆ ਕਿ ਸੱਠ ਸੱਠ ਹਜ਼ਾਰ ਰੁਪਈਆ ਖਰਚਾ ਸਾਲ ਦਾ ਯਾਰ, ਦੱਸੋ, ਫੇਰ ਵੀ ਟਿਊਸ਼ਨ। ਉਹਦੇ ਵਿੱਚ ਕੀ ਹੈ, ਚਾਰ ਵਜੇ ਬੱਚਾ ਵੈਨ ਤੋਂ ਆ ਕੇ ਉਤਰਦਾ, ਸਾਢੇ ਚਾਰ, ਆਉਣ ਸਾਰ ਚਾਹ ਪਾਣੀ ਪੀ ਕੇ ਕੱਪੜੇ ਚੇਂਜ ਕਰਕੇ ਚਲੋ ਟਿਊਸ਼ਨ 'ਤੇ। ਟਿਊਸ਼ਨ ਤੋਂ ਛੇ, ਸਾਢੇ ਛੇ ਵਜੇ, ਸੱਤ ਵਜੇ ਆਉਂਦਾ, ਆ ਕੇ ਖਾ ਕੇ ਰੋਟੀਆਂ ਅਤੇ ਬੱਚਾ ਥੱਕਿਆ ਹੋਇਆ ਬੈੱਡ 'ਤੇ ਪੈ ਜਾਂਦਾ। ਤੜਕੇ ਫੇਰ ਉਹਨਾਂ ਨੂੰ ਧੱਕੇ ਧੁੰਮੇ ਨਾਲ ਉਠਾਉਂਦੇ ਹੈ ਅਤੇ ਵੈਨ 'ਚ ਚੜ੍ਹਾ ਦਿੰਦੇ ਆ, ਚਲੋ ਜੀ। ਜਿੰਨੀ ਦੇਰ ਤੱਕ ਦੋਸਤੋ ਬੱਚਿਆਂ 'ਤੇ ਪ੍ਰੈਸ਼ਰ ਹੈ ਨਾ, ਉਨੀ ਦੇਰ ਤੱਕ ਉਹ ਪੜ੍ਹ ਨਹੀਂ ਸਕਦੇ। ਫਾਰਮੈਲਿਟੀ ਤਾਂ ਕਰ ਸਕਦੇ ਹੈ ਕੰਮ, ਮਤਲਬ ਜਿਹੜਾ ਮਜਬੂਰੀ 'ਚ ਉਹਨਾਂ ਨੂੰ ਕਰਨਾ ਹੀ ਪੈਣਾ। ਇਹ ਹੋਇਆ ਕਿਵੇਂ ਕਿ ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਸੀ, ਜਿਵੇਂ ਹੁਣ ਨੌਜਵਾਨੋ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਰੋਡਵੇਜ, ਪੀ ਆਰ ਟੀ ਸੀ, ਤੁਸੀਂ ਇਸ ਗੱਲ ਦੇ ਗਵਾਹ ਹੋ, ਤੁਸੀਂ ਦੱਸਿਆ ਕਰੋਗੇ ਪੰਜਾਹ ਕੁ ਸਾਲਾਂ ਨੂੰ ਕਿ ਰੋਡਵੇਜ ਅਸੀਂ ਖਤਮ ਹੁੰਦੀ ਵੇਖੀ ਹੈ, ਪੰਜਾਬ ਰੋਡਵੇਜ। ਉਸੇ ਤਰ੍ਹਾਂ ਪ੍ਰਾਈਵੇਟ ਹਸਪਤਾਲ ਆਏ ਅਤੇ ਉਹਨਾਂ ਨੇ ਸਰਕਾਰੀ ਹਸਪਤਾਲ ਖਤਮ ਕਰਤੇ। ਉਸੇ ਤਰ੍ਹਾਂ ਪ੍ਰਾਈਵੇਟ ਸਕੂਲ ਆਏ ਵੱਡੇ ਵੱਡੇ ਬੰਦਿਆਂ ਦੇ, ਬਿਊਰੋਕਰੇਟ ਦੇ, ਉਹਨਾਂ ਨੇ ਸਰਕਾਰੀ ਸਕੂਲ ਖਤਮ ਕਰਤੇ। ਕਦੇ ਵੇਖਿਆ ਸੀ ਯਾਰ ਵੀ ਹਰ ਇੱਕ ਪਿੰਡ 'ਚ ਦਸ ਦਸ ਵੈਨਾਂ ਫਿਰਦੀਆਂ, ਵੈਨਾਂ 'ਤੇ ਬੱਚੇ ਜਾਣਗੇ? ਸਭ ਤੋਂ ਵੱਡੀ ਗੱਲ, ਜਦੋਂ ਤੁਸੀਂ ਰੌਲਾ ਪਾਉਂਦੇ ਹੋ ਨਾ ਕਿ ਸਾਡੀ ਸ਼੍ਰੋਮਣੀ ਕਮੇਟੀ, ਸਾਡੀਆਂ ਸੰਸਥਾਵਾਂ, ਸਾਡਾ ਪੰਥ ਇੱਕ ਸਕੂਲ ਫਰੀ ਜਾਂ ਸਿੱਖੀ ਦੀ ਗੱਲ ਕਰਨ ਵਾਲਾ ਜਾਂ ਬੱਚਿਆਂ ਨੂੰ ਇਤਿਹਾਸ ਦੱਸਣ ਵਾਲਾ, ਇਤਿਹਾਸ ਸਿਖਾਉਣ ਵਾਲਾ ਸਕੂਲ ਹੀ ਨਹੀਂ ਬਣਾ ਸਕੇ ਜਾਂ ਹਸਪਤਾਲ ਹੀ ਨਹੀਂ ਬਣਾ ਸਕੇ, ਤਾਂ ਫਿਰ ਕੀ ਬਣਾਵਾਂਗੇ? ਸੋ ਜਿਹੜੇ ਸਕੂਲ ਅਤੇ ਹਸਪਤਾਲ ਬਣੇ ਹੋਏ ਆ ਨਾ, ਕੁਛ ਬੰਦੇ ਬਣਾ ਰਹੇ ਹੈ, ਉਹਨਾਂ ਦੀ ਸਪੋਰਟ ਕਰਿਆ ਕਰੋ। ਉਹਨਾਂ ਦੇ ਵਿੱਚ ਵੱਧ ਤੋਂ ਵੱਧ, ਜਿਵੇਂ ਮੰਨ ਲਓ ਸਕੂਲ ਹੈ ਤਾਂ ਸਕੂਲ ਤਾਂ ਬੱਚਿਆਂ ਨਾਲ ਚੱਲਣਾ, ਕੋਈ ਹਸਪਤਾਲ ਹੈ, ਜਿਵੇਂ ਨਾ ਉਹ ਜਿਹੜੇ ਵਰਲਡ ਕੈਂਸਰ ਕੇਅਰ ਵਾਲੇ ਹੈ, ਉਹਨਾਂ ਦੀ ਗੱਲ ਮੈਨੂੰ ਬੜੀ ਚੰਗੀ ਲੱਗੀ। ਉਹ ਕਹਿੰਦਾ ਤੁਸੀਂ ਦਾਨ ਦੀ ਦਸ਼ਾ ਬਦਲੋ। ਲੋਕਾਂ 'ਚ ਭੇਡ ਚਾਲ ਹੁੰਦੀ ਹੈ, ਰੁਮਾਲੇ ਹੀ ਚੜ੍ਹਾਈ ਜਾਂਦੇ ਆ, ਰੁਮਾਲੇ ਹੀ ਚੜ੍ਹਾਈ ਜਾਂਦੇ ਆ। ਜਿੱਥੇ ਰੁਮਾਲੇ ਇੱਕ ਦੀ ਲੋੜ ਆ ਉੱਥੇ ਪੰਜ ਰੱਖੇ ਜਾਣ, ਚੰਗੀ ਗੱਲ ਹੈ। ਜੇ ਉੱਥੇ ਪੰਜ ਸੌ ਪਿਆ, ਉਹ ਕੀ ਕੰਮ ਹੈ? ਜਿਵੇਂ ਹਰਿਮੰਦਰ ਸਾਹਿਬ ਦੇ ਵੀ ਭਾਣ ਦੇ ਸਿੱਕਿਆਂ ਦੇ ਕੋਠੇ ਭਰੇ ਪਏ ਹੈ, ਉਹ ਕਿਸੇ ਕੰਮ ਨਹੀਂ। ਜੇ ਤੁਹਾਡੇ ਘਰੋਂ ਗਿਆ ਹੋਇਆ ਪੰਜ ਹਜ਼ਾਰ ਰੁਪਈਆ ਕਿਸੇ ਦੀ ਜ਼ਿੰਦਗੀ ਬਦਲਦਾ, ਤਾਂ ਤੁਹਾਡੇ ਵਰਗਾ ਪੁੰਨ ਕਰਨ ਵਾਲਾ ਬੰਦਾ ਕੋਈ ਨਹੀਂ। ਜੇ ਤੁਸੀਂ ਇੰਨੀ ਠੰਡ ਦੇ ਵਿੱਚ ਕਿਸੇ ਗਰੀਬ ਨੂੰ, ਲੋੜਵੰਦ ਨੂੰ, ਗਰੀਬ ਨੂੰ ਨਹੀਂ ਲੋੜਵੰਦ ਨੂੰ ਬੂਟ ਲੈ ਕੇ ਦੇਤੇ, ਤਾਂ ਤੁਹਾਡਾ ਸਮਝ ਲਓ ਯਾਰ, ਜਦੋਂ ਉਹ ਬੰਦਾ ਅਸੀਸ ਦੇਊਗਾ ਨਾ, ਇੱਕ ਅਖੰਡ ਪਾਠ ਜਿੰਨਾ ਤੁਹਾਨੂੰ ਫਲ ਮਿਲ ਜਾਣਾ ਹੈ। ਬਾਣੀ ਕੀ ਸਿਖਾਉਂਦੀ ਹੈ? ਇਨਸਾਨੀਅਤ। ਸਰਬੱਤ ਦਾ ਭਲਾ ਕੀ ਹੈ? ਸਰਬ ਸਰਦਾ ਆਪਣੇ ਸਿੱਖ ਪੰਥ ਦੇ ਵਿੱਚ ਕਨਸੈਪਟ ਹੈ ਸਰਬੱਤ ਦੇ ਭਲੇ ਦਾ। ਸਰਬੱਤ ਦਾ ਭਲਾ ਕੀ ਹੁੰਦਾ? ਕਿ ਸਾਰਿਆਂ ਦਾ ਭਲਾ ਕਰੋ, ਸਾਰਿਆਂ ਦਾ ਭਲਾ ਲੋਚੋ, ਸਾਰਿਆਂ ਦਾ ਭਲਾ ਮੰਗੋ। ਅਤੇ ਜੇ ਤੁਸੀਂ ਕਿਸੇ ਗਰੀਬ ਨੂੰ, ਜਿਵੇਂ ਹੁਣ ਜਦੋਂ ਡੈਥ ਹੋ ਜਾਂਦੀ, ਸੱਚ ਜਦੋਂ ਕਿਤੇ ਮੌਤ ਹੋ ਜਾਂਦੀ ਹੈ ਨਾ, ਤਾਂ ਲੋਕ ਪਤਾ ਕਿਵੇਂ ਕਰਦੇ? ਉਹਦੇ 'ਤੇ ਕਿੰਨੀਆਂ ਲੋਈਆਂ ਆਪਾਂ ਲੋਕ ਲਾਜ ਨਾਲ ਪਾਉਂਦੇ ਹਾਂ, ਕੋਈ ਲੋਈ, ਕੋਈ ਖੇਸ, ਕੋਈ ਕੰਬਲ, ਭੂਰਾ, ਜੋ ਵੀ, ਉਹਨੂੰ ਚੱਕ ਕੇ ਬੰਨ੍ਹ ਕੇ ਨਾ ਪੰਡ ਅਤੇ ਗੁਰਦੁਆਰੇ ਘੱਲ ਦਿੰਦੇ ਹੈ। ਜੀ ਉਹੀ ਲੋਈਆਂ ਸਾੜਨ ਨਾਲੋਂ ਚੰਗਾ ਕਿਸੇ ਨੂੰ ਦਿੱਤੀਆਂ ਜਾਣ। ਦਿੱਤੀਆਂ ਕਿਹਨੂੰ ਜਾਣ? ਲੋੜਵੰਦ ਨੂੰ। ਆਪਾਂ ਨੂੰ ਪਤਾ ਨਿਸ਼ਾਨਦੇਹੀ ਕਰ ਲਓ ਪਿੰਡ 'ਚ ਕਿ ਫਲਾਨੇ ਬੰਦੇ ਦੇ ਉੱਤੇ ਯਾਰ ਕੋਈ ਕੱਪੜਾ ਹੈ ਨਹੀਂ, ਉਹਨੂੰ ਆਖਾ ਚੱਕ ਮਿੱਤਰਾ ਲੋਈ ਲੈ ਲਾ ਹੁਣੀ।
ਜੇ ਕਿਸੇ ਨੂੰ ਬੂਟ ਪਵਾਏ ਜਾਣ, ਕਿਸੇ ਨੂੰ ਦਸ ਰੁਪਈਆਂ ਦੀਆਂ ਜਰਾਬਾਂ ਲੈ ਦਿਓ, ਕਿਸੇ ਨੂੰ ਆਹ ਮਫਲਰ ਹੈ ਸੌ ਰੁਪਈਏ ਦਾ, ਕਿਸੇ ਨੂੰ ਟੋਪੀ ਲੈ ਦਿਓ। ਇਹ ਹੁੰਦੀ ਹੈ ਇਨਸਾਨੀਅਤ ਮਿੱਤਰੋ। ਦਾਨ ਦੀ ਦਸ਼ਾ ਬਦਲਣ ਦੀ ਲੋੜ ਹੈ, ਕਮੀ ਕੋਈ ਨਹੀਂ। ਜਗਜੀਤ ਸਿੰਘ ਡੱਲੇਵਾਲ ਵਾਲਾ ਮੋਰਚਾ ਚੱਲ ਰਿਹਾ ਖਨੌਰੀ ਬਾਰਡਰ 'ਤੇ, ਉੱਥੇ ਕਾਹਦੀ ਕਮੀ ਹੈ? ਕਿਸੇ ਦੀ ਕਮੀ ਨਹੀਂ। ਸੰਗਤ ਦੇ ਆਸਰੇ ਲੰਗਰ ਹੈ, ਸੰਗਤ ਦੇ ਆਸਰੇ ਚਾਹ ਪਾਣੀ ਹੈ, ਸੰਗਤ ਦੀ ਦਵਾਈ ਹੈ, ਸੰਗਤ ਦੇ ਜਿਹੜੇ ਯੂ ਐਸ ਏ ਤੋਂ ਡਾਕਟਰ ਆਏ ਹੈ ਉਹ ਵੀ ਫ੍ਰੀ ਹੈ। ਉਹ ਵੀ ਕਿਸੇ ਨੇ ਤਾਂ ਭੇਜੇ ਹੀ ਹੈ ਨਾ, ਕੋਈ ਤਾਂ ਉਹਨਾਂ ਨੂੰ ਪਿੱਛੋਂ ਕਿੱਕ ਕਰ ਰਿਹਾ ਹੈ। ਸਵਾਈ ਮਾਨ ਸਿੰਘ ਵਾਲੇ ਹੈ, ਖਾਲਸਾ ਏਡ ਵਾਲੇ ਹੈ, ਪਤਾ ਹੀ ਨਹੀਂ ਕਿੰਨੇ ਆ ਡਾਕਟਰ ਸਵਾਈ ਮਾਨ ਸਿੰਘ, ਉਹਨਾਂ ਦੇ ਡਾਕਟਰ ਕਿੰਨੇ ਹੈ। ਅੱਜ ਬਿਆਲੀ ਤਰਤਾਲੀ ਦਿਨ ਹੋ ਗਏ, ਜਿਹੜੇ ਬੰਦੇ ਯਾਰ ਪੰਜ ਪੰਜ ਹਜ਼ਾਰ ਰੁਪਈਆ ਦਿਹਾੜੀ ਪਾਉਣ ਵਾਲੇ ਹੈ, ਉਹ ਖਨੌਰੀ ਬਾਰਡਰ 'ਤੇ ਬੈਠੇ। ਹੁਣ ਇਹੀ ਗੱਲ ਕਰ ਲਓ ਲੈ, ਖਨੌਰੀ ਬਾਰਡਰ 'ਤੇ ਜਿਹੜੇ ਸੱਜਣ ਬੈਠੇ ਹੈ ਉਹ ਕਿਉਂ ਬੈਠੇ ਹੈ? ਕਿੱਡੀ ਵੱਡੀ ਗੱਲ ਯਾਰੋ, ਕਦੇ ਬੋਲੇ ਆ? ਜਿਹੜਾ ਐਮ ਪੀ ਸਾਹਿਬ ਹੈ ਸਰਬਜੀਤ ਸਿੰਘ, ਉਹ ਕਹਿੰਦਾ ਨਵੀਂ ਪਾਰਟੀ ਬਣਾਵਾਂਗੇ ਜੀ, ਫਲਾਨਾ ਕਰਾਂਗੇ ਜੀ, ਇਹਦੀ ਪਰਫਾਰਮੈਂਸ ਜ਼ੀਰੋ ਹੈ। ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਤਾਂ ਚੱਲ ਜੇਲ੍ਹ 'ਚ ਆ ਮੰਨ ਲਓ, ਅਤੇ ਸਰਬਜੀਤ ਤਾਂ ਜ਼ੀਰੋ ਹੈ ਬਈ। ਕਿ ਮੈਨੂੰ ਅੰਦਰ ਨਹੀਂ ਬੋਲਣ ਦਾ ਟਾਈਮ ਦਿੰਦੇ ਪਾਰਲੀਮੈਂਟ 'ਚ, ਮੈਨੂੰ ਅਮਿਤ ਸ਼ਾਹ ਜੀ ਨਾਲ ਮਿਲਣ ਦਾ ਟਾਈਮ ਨਹੀਂ ਦਿੱਤਾ ਗਿਆ, ਮੈਨੂੰ ਪ੍ਰਾਈਮ ਮਿਨਿਸਟਰ ਨਾਲ ਨਹੀਂ ਦਿੱਤਾ, ਮੈਨੂੰ ਹੋਮ ਮਿਨਿਸਟਰ ਨਾਲ ਨਹੀਂ ਦਿੱਤਾ। ਸਰਬਜੀਤ ਸਿੰਘ ਐਮ ਪੀ ਦਾ ਉਹ ਭਲਿਆ ਮਾਨਸਾ, ਬਾਹਰ ਤੈਨੂੰ ਕਿੰਨਾ ਮੀਡੀਆ ਕਵਰ ਕਰਦਾ ਹੈ, ਅੰਦਰ ਨਹੀਂ ਬੋਲਣ ਦਿੰਦੇ, ਬਾਹਰ ਬੋਲ ਪਾ। ਮੀਡੀਆ ਤਾਂ ਬਾਹਰ ਖੜ੍ਹਾ ਹੁੰਦਾ ਸੰਸਦ ਦੇ ਬਾਹਰ। ਹਸਪਤਾਲ ਫਰੀਦਕੋਟ ਵਾਲੇ ਦਾ ਬੁਰਾ ਹਾਲ ਹੈ, ਕੋਟਕਪੂਰੇ ਵਾਲੇ ਦਾ ਬੁਰਾ ਹਾਲ ਹੈ, ਗਿੱਦੜਬਾਹੇ ਵਾਲੇ ਦਾ ਬੁਰਾ ਹਾਲ ਹੈ, ਜੈਤੋ ਵਾਲੇ ਦਾ ਬੁਰਾ ਹਾਲ ਹੈ। ਉਹਦੇ ਹਲਕੇ ਦੀ ਗੱਲ ਕਰਦਾ ਮੈਂ। ਕਦੇ ਉਹਨਾਂ ਹਸਪਤਾਲਾਂ ਦੇ ਬਾਹਰ ਜਾ ਕੇ ਲਾਈਵ ਹੋਇਆ? ਨਹੀਂ ਹੋਇਆ। ਜ਼ੀਰੋ ਪਰਫਾਰਮੈਂਸ ਅੰਦਰ ਸੰਸਦ ਦੇ ਅਤੇ ਬਾਹਰ, ਅਤੇ ਪਾਰਟੀ ਬਣਾਉਣ ਨੂੰ ਫਿਰਦੇ ਆ ਯਾਰ। ਲੋਕੋ, ਤੁਸੀਂ ਇੱਕ ਜਜ਼ਬਾਤ ਦੇ ਵਹਿਣ ਵਿੱਚ ਆਪਾਂ ਸਾਰੇ ਵਹਿ ਜਾਂਦੇ ਹਾਂ, ਪਰ ਮਗਰੋਂ ਹਰ ਇੱਕ ਬੰਦਾ ਪਛਤਾਉਂਦਾ ਹੈ। ਪਰ ਇੱਕ ਗੱਲ ਸੀ, ਲੋਕਾਂ ਨੇ ਬਹੁਤ ਚੰਗਾ ਕੰਮ ਕਰਿਆ। ਬੇਅੰਤ ਸਿੰਘ ਹੋਰਾਂ ਦੀ, ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਹੋਰਾਂ ਦੀ ਕੁਰਬਾਨੀ ਸੀ ਅਤੇ ਅਗਲਿਆਂ ਨੇ ਕੁਰਬਾਨੀ ਦਾ ਮੁੱਲ ਪਾ ਕੇ, ਮੁੱਲ ਮੋੜ ਕੇ, ਮੁੱਲ ਉਤਾਰ ਕੇ ਭਾਈ ਸਰਬਜੀਤ ਸਿੰਘ ਨੂੰ ਐਮ ਪੀ ਬਣਾਇਆ, ਪਰ ਉਹਦੀ ਪਰਫਾਰਮੈਂਸ ਜ਼ੀਰੋ। ਗਿੱਦੜਬਾਹੇ ਹਲਕੇ ਚੋਂ ਉਹ ਬੰਦੇ ਨੂੰ ਪੈਂਤੀ ਕਿ ਚਾਲੀ ਹਜ਼ਾਰ ਵੋਟ ਪਈ ਐਮ ਪੀ ਵੇਲੇ, ਅਤੇ ਜਿਮਨੀ ਚੋਣ ਵੇਲੇ ਨਿਗਾਹ ਹੀ ਨਹੀਂ ਪਈ।
ਜਿਹੜਾ ਬਰਗਾੜੀ ਕਾਂਡ ਵਾਲਾ ਉਹ ਮੁੰਡਾ ਸ਼ਿਵਰਾਜ ਸੁਖਰਾਜ ਸਿੰਘ ਨਿਆਮੀ ਵਾਲਾ ਚੋਣ ਲੜ ਰਿਹਾ ਸੀ, ਉਹਨੂੰ ਵੋਟ ਪਈ, ਕਿੰਨੀ ਕੁ ਪਈ ਆਪਾਂ ਸਾਰਿਆਂ ਨੇ ਵੇਖੀ। ਸੋ ਇਹ ਗੱਲਾਂ ਬਾਤਾਂ ਮਿੱਤਰੋ, ਸਕੂਲਾਂ ਵਾਲੀ ਗੱਲ ਤੇ ਮੇਰੇ ਭਰਾ ਜ਼ਰੂਰ ਧਿਆਨ ਦਿਓ ਕਿ ਜਦੋਂ ਛੁੱਟੀਆਂ ਹੁੰਦੀਆਂ ਅੱਖਾਂ ਮੀਚ ਕੇ ਨਾ ਮੰਨ ਲਿਆ ਕਰੋ। ਬਹੁਤ ਸਾਰੇ ਸਕੂਲ ਖੁੱਲ੍ਹੇ ਵੀ ਰਹੇ ਤੇ ਉਹਨੂੰ ਆਪਾਂ ਨੈਗੇਟਿਵ ਨਾ ਲਓ, ਪੋਜ਼ੀਟਿਵ ਲਓ ਕਿ ਉੱਥੇ ਕਿਸੇ ਦੇ ਬੱਚੇ ਤਾਂ ਪੜ੍ਹਦੇ ਆ ਯਾਰ, ਕਿਸੇ ਦਾ ਨੁਕਸਾਨ ਹੋਣੋਂ ਤਾਂ ਬਚਿਆ। ਪੇਪਰਾਂ ਦੇ ਦਿਨ ਹੈ, ਮਹੀਨਾ ਰਹਿ ਗਿਆ। ਦਸਵੀਂ ਦੇ ਪੇਪਰ ਪੰਜਾਬ ਬੋਰਡ ਦੇ ਸਤਾਈ ਤਰੀਕ ਨੂੰ ਸ਼ੁਰੂ ਹੈ, ਸਤਾਈ ਨੂੰ ਅੱਜ ਸੱਤ ਹੈ, ਵੀਹ ਦਿਨ ਰਹਿ ਗਏ। ਉਹ ਬੱਚੇ ਕਦੋਂ ਪੜ੍ਹਨਗੇ ਬਈ, ਕੀ ਪੜ੍ਹਨਗੇ ਵਿਚਾਰੇ ਸਰਕਾਰੀ ਸਕੂਲਾਂ ਵਾਲੇ, ਪੰਜਾਬ ਐਜੂਕੇਸ਼ਨ ਬੋਰਡ ਵਾਲੇ? ਸੋ ਇਹ ਗੱਲਾਂ ਬਾਤਾਂ ਸ਼ੇਅਰ ਕਰਿਓ, ਬਹੁਤ ਧੰਨਵਾਦ।